ਸਿਪਸੈਨਾ ਲੀਡਰ ਦਾ ਕਤਲ ਕਰਨ ਵਾਲੇ ਜਿਹੜੇ ਬਦਮਾਸ਼ਾਂ ਨੂੰ 24 ਘੰਟਿਆਂ ਦੇ ਅੰਦਰ-ਅੰਦਰ ਮਲੋਟ ਅਤੇ ਮੁਕਸਰ ਸਾਹਿਬ ਦੀ ਪੁਲਿਸ ਨੇ ਨਾ ਕੇਵਲ ਗ੍ਰਿਫਤਾਰ ਕੀਤਾ ਆ ਬਲਕਿ ਜਦੋਂ ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਵੀ ਕੀਤੀ ਹੈ ਔਰ ਉਹਨਾਂ ਚੋਂ ਦੋਵਾਂ ਨੂੰ ਜਖਮੀ ਵੀ ਕੀਤਾ ਆ ਉਸ ਤੋਂ ਪਹਿਲਾਂ ਵੀ ਅਸੀਂ ਦੇਖਿਆ ਕਿ ਦੋ ਦਿਨ ਪਹਿਲਾਂ ਜਿਸ ਤਰੀਕੇ ਨਾਲ ਪਟਿਆਲਾ ਦੀ ਪੁਲਿਸ ਨੇ ਉਸ ਬੱਚੇ ਨੂੰ ਜਿਸਨੇ ਕੁਝ ਅਗਵਾਕਾਰਾਂ ਨੇ ਗ੍ਰਿਫਤਾਰ ਕੀਤਾ ਸੀ ਨਾ ਕੇਵਲ ਉਹਨਾਂ ਚੋਂ ਇੱਕ ਅਗਵਾਕਾਰ ਨੂੰ ਮਾਰ ਮੁਕਾਇਆ ਬਾਕੀਆਂ ਨੂੰ ਗ੍ਰਿਫਤਾਰ ਕੀਤਾ ਬਲਕਿ ਬੱਚੇ ਨੂੰ ਸਹੀ ਸਲਾਮਤ ਉਹਨਾਂ ਦੇ ਮਾਪਿਆਂ ਤੱਕ ਵੀ ਪਹੁੰਚਾਇਆ ਔਰ ਜਿਸ ਤਰੀਕੇ ਨਾਲ ਇਹ 24 ਘੰਟਿਆਂ ਦੇ ਵਿੱਚ ਕਾਰਵਾਈ ਹੋਈ ਹੈ ਇਹ ਬੜਾ ਇੱਕ ਸਪਸ਼ਟ ਸੰਦੇਸ਼ ਆ ਇਹ ਦੱਸਦਾ ਹੈ ਕਿ ਮਾਨ ਸਾਹਿਬ ਦੀ ਸਰਕਾਰ ਵੱਲੋਂ ਪੁਲਿਸ ਨੂੰ ਖੁੱਲੇ ਸ਼ੂਟ ਹੈਗੀ ਹੈ ਕਿਉਂ ਬਦਮਾਸ਼ ਜੋ ਲਾਅ ਐਂਡ ਆਰਡਰ ਨੂੰ ਆਪਣੇ ਹੱਥ ਵਿੱਚ ਲੈਂਦੇ ਆ ਜੋ ਕਾਰਵਾਈ ਕਰਨੀ ਬਣਦੀ ਹੈ ਤੁਰੰਤ ਉਹਨਾਂ ਦੇ ਉੱਤੇ ਉਹ ਕਾਰਵਾਈ ਕਰੋ ਇਹ ਇਸ ਚੀਜ਼ ਦਾ ਵੀ ਸਪਸ਼ਟ ਸੰਦੇਸ਼ ਹੈਗਾ ਕਿ ਹੁਣ ਪੰਜਾਬ ਦੇ ਵਿੱਚ ਲਾਰਡ ਆਰਡਰ ਕਿਸੇ ਨੂੰ ਵੀ ਆਪਣੇ ਹੱਥਾਂ ਦੇ ਵਿੱਚ ਲੈਣ ਨਹੀਂ ਦਿੱਤਾ ਜਾਵੇਗਾ ਨਾ ਕਿਸੇ ਡਰਗ ਪੈਟਰੋਲ ਨੂੰ ਖੁੱਲੀ ਛੂਟ ਦਿੱਤੀ ਜਾਵੇਗੀ ਤੇ ਨਾ ਹੀ ਉਹ ਬਦਮਾਸ਼ਾਂ ਨੂੰ ਜੋ ਖਰੋਤੀਆਂ ਮੰਗਦੇ ਕਿਸੇ ਤਰ੍ਹਾਂ ਦੀ ਖੁੱਲੀ ਸ਼ੂਟ ਹੋएगी ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਮਾਨ ਸਾਹਿਬ ਦੀ ਸਰਕਾਰ ਦੀ ਪਹਿਲੀ ਜਿਹੜੀ ਹੈ ਉਹ ਪ੍ਰਾਇੋਰਟੀ ਹੈਗੀ ਹੈ ਔਰ ਇੱਕ ਬੜਾ ਸਪਸ਼ਟ ਸੰਦੇਸ਼ ਇਹਨਾਂ ਬਦਮਾਸ਼ਾਂ ਨੂੰ ਮਾਨ ਸਾਹਿਬ ਵੱਲੋਂ ਹੈਗਾ ਕਿ ਜਾ ਤੇ ਇਹ ਗੈਰ ਕਾਨੂੰਨੀ ਕਾਰਵਾਈਆਂ ਬੰਦ ਕਰ ਦਿਓ ਤੇ ਜਾਂ ਫਿਰ ਜਿਹੜਾ ਹੈਗਾ ਪੰਜਾਬ ਛੱਡਦੇ ਹੋ ਵਰਨਾ ਤੁਹਾਡਾ ਹਸ਼ਰ ਜਿਹੜਾ ਉਹ ਇਹੀ ਹੋਵੇਗਾ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਹਾਡੇ ਜਾਨਵਾਲ ਦੀ ਰੱਖਿਆ ਕਰਨੀ ਸਰਕਾਰ ਦੀ ਪਹਿਲੀ ਫਰਜ਼ ਹੈਗਾ ਪਹਿਲੀ ਪ੍ਰਾਇੋਰਟੀ ਹੈ ਤੁਸੀਂ ਵੀ ਜਿਹੜਾ ਮਾਨ ਸਾਹਿਬ ਦੀ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਸਾਥ ਦਿਓ ਜਿੱਥੇ ਕਿ ਤੁਹਾਨੂੰ ਕੋਈ ਗੈਰ ਕਾਨੂੰਨੀ ਕਾਰਵਾਈ ਹੁੰਦੀ ਲੱਗਦੀ ਹੈ ਉਸ ਦਾ ਜਿਹੜਾ ਹੈਗਾ ਸੂਚਨਾ ਪੁਲਿਸ ਨੂੰ ਤੇ ਮਾਨ ਸਾਹਿਬ ਦੀ ਸਰਕਾਰ ਨੂੰ ਜ਼ਰੂਰ ਦਿਓ